ਮੇਰਾ ਨਾਮ ਰਾਜ ਕੌਰ ਚੱਕ ਸੈਦੋ ਕੀ, ਕਿਰਤੀ ਕਿਸਾਨ ਯੂਨੀਅਨ ਔਰਤ ਵਿੰਗ ਦੀ ਜ਼ਿਲ੍ਹਾ ਕਨਵੀਨਰ। ਅੱਜ ਜਿਹੜਾ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਜਿਹੜੇ ਤਿੰਨ ਰਾਹਤ ਕੈਂਪ ਫ਼ਾਜ਼ਿਲਕਾ ਵਿੱਚ ਬਣਾਏ ਗਏ ਸੀਗੇ, ਪਹਿਲਾ ਇਹ ਸੀਗਾ ਜਿਹੜਾ ਉਹ ਹੈਗਾ ਜਲਾਲਾਬਾਦ, ਦੂਸਰਾ ਲਾਧੂਕਾ ਮੰਡੀ ਤੇ ਤੀਸਰਾ ਉੱਥੇ ਹੈਗਾ ਫ਼ਾਜ਼ਿਲਕਾ। ਤਾਂ ਇਹਦੇ ਵਿੱਚ ਅੱਜ ਜਿਹੜਾ ਇੱਥੇ ਸਾਡਾ ਲਾਧੂਕੀ ਮੰਡੀ ਦੇ ਵਿੱਚ ਕੈਂਪ ਸੀਗਾ, ਤਾਂ ਉੱਥੇ ਅੱਜ ਮੇਰੀ ਡਿਊਟੀ ਲੱਗੀ ਸੀ। ਤਾਂ ਇੱਥੇ ਜਿਹੜੇ ਪਰਿਵਾਰ ਹੈਗੇ ਆ ਸਾਰੇ ਬੈਠੇ, ਤਾਂ ਇਹਨਾਂ ਨਾਲ ਗੱਲਬਾਤ ਕੀਤੀ ਹੈ। ਇਹ ਸਾਰੇ ਜਿਹੜੇ ਹੈਗੇ ਆ, ਇਹ ਗੁੱਦੜ ਭੈਣੀ ਦੇ ਤੇ ਘੁਰਕਾ ਪਿੰਡ, ਦੋ ਪਿੰਡਾਂ ਦੇ ਹੈਗੇ ਆ ਇਹ ਸਾਰੇ ਪਰਿਵਾਰ ਜਿੰਨੇ ਵੀ ਹੈਗੇ ਆ। ਤਾਂ ਇਹ ਜਿਹੜਾ ਇਹਨਾਂ ਦੀ 2200 ਕਿੱਲਾ ਜ਼ਮੀਨ ਆ ਜਿਹੜੀ ਬਿਲਕੁਲ ਜਿਹੜਾ ਉਹਨਾਂ ਦਾ ਝੋਨਾ ਸੀ ਪੂਰੀ ਤਰ੍ਹਾਂ ਤਬਾਹ ਹੋ ਗਿਆ ਹੈਗਾ। ਤੇ ਇਹਨਾਂ ਦੇ ਜਿਹੜੇ ਘਰ ਵਗੈਰਾ ਹੈਗੇ ਉਹ ਵੀ ਬਿਲਕੁਲ ਜਾਨੀ ਪਾਣੀ ਹੈਗਾ, ਬੰਦੇ ਬੰਦੇ ਜਿੰਨਾ ਪਾਣੀ, ਤੇ ਸਮਾਨ ਵੀ ਕਈਆਂ ਦਾ ਵਿੱਚ ਪਿਆ ਹੈਗਾ ਤੇ ਕਈਆਂ ਨੇ ਕੱਢ ਕੇ ਕੋਠਿਆਂ ਤੇ ਰੱਖਿਆ ਹੋਇਆ ਹੈਗਾ ਵੀ ਜਿਹਦੀ ਕੋਈ ਗਰੰਟੀ ਹੈ ਨਹੀਂ ਵੀ ਉਹ ਬਚੂਗਾ ਜਾਂ ਕਿਵੇਂ। ਜਦੋਂ ਬਾਰਿਸ਼ਾਂ ਹੋਈ ਜਾਂਦੀਆਂ, ਕਈਆਂ ਦੀ ਤਰਪਾਲਾਂ ਵੀ ਨਹੀਂ ਉੱਤੇ ਪਾਈਆਂ ਹੋਈਆਂ। ਤੇ ਇਹਦੇ ਵਿੱਚ ਕੁਝ ਪਰਿਵਾਰ ਇਹੋ ਜਿਹੇ ਜਿਨ੍ਹਾਂ ਕੋਲ ਬਿਲਕੁਲ ਵੀ ਪੈਲੀ ਜ਼ਮੀਨ ਹੈ ਨਹੀਂ ਗੀ, ਤੇ ਕੁਝ ਪਰਿਵਾਰਾਂ ਨੇ ਠੇਕੇ ਤੇ ਵੀ ਲਈਆਂ ਹੋਈਆਂ ਸੀਗੀਆਂ ਵੀ ਜਿਨ੍ਹਾਂ ਦਾ ਬਹੁਤ ਨੁਕਸਾਨ ਹੋਇਆ। ਤੇ ਇਹਨਾਂ ਨਾਲ ਆਪਾਂ ਗੱਲ ਕਰਦੇ ਹੈਗੇ ਵੀ ਇਹ ਦੱਸੋ ਜੀ, ਤੁਹਾਡਾ ਨਾਮ ਕੀ ਹੈ ਤੇ ਕਿਹੜਾ ਪਿੰਡ ਹੈ? ਬੋਲੋ।
ਆਸ਼ਾ ਰਾਣੀ।
ਦੱਸੋ।
ਵੀ ਬਾਹਰ ਜ਼ਮੀਨਾਂ ਡੁੱਬ ਗਈਆਂ ਨੇ, ਬਹੁਤ ਪਾਣੀ ਵੱਡਾ ਵੱਡਾ ਖੜਿਆ ਹੈ, ਕੁਛ ਨਹੀਂ, ਸਾਰਾ ਨਾਸ ਹੋ ਗਿਆ ਹੈ। ਵੀ ਸਾਨੂੰ ਤਾਂ ਜੇ ਕਣਕਾਂ ਦੀ ਵੀ ਕੋਈ ਮਿਹਨਤ ਨਹੀਂ, ਵੀ ਬੀਜੀ ਜੈਸੀ ਤੇ ਸਾਰਾ ਸਿਆਲ ਪਾਣੀ ਐਵੇਂ ਖੜਾ ਰਹੂਗਾ, ਕਿਉਂਕਿ ਕਈ ਜ਼ਮੀਨਾਂ ਨੀਵੀਆਂ ਹੁੰਦੀਆਂ ਨੇ। ਹੁਣ ਅਗਾਂਹ ਬੱਚਿਆਂ ਦੀ ਦਿਹਾੜੀ ਦੱਪਾ ਵੀ ਬੰਦ ਹੈ, ਬੈਠੇ ਆ ਘਰੇ ਬੱਚੇ ਲੈ ਕੇ, ਕੁਛ ਰਿਹਾਇਸ਼ ਕੇ ਕੁਛ ਲਾਧੂਕੇ ਚੱਲੀ ਹੈ। ਤੂੜੀਆਂ ਪੱਠਾ ਡੱਠਾ ਸਭ ਲੁੜ੍ਹ ਗਿਆ, ਕੋਈ ਚੀਜ਼ ਨਹੀਂ ਰਹਿ ਗਈ ਸਾਡੇ ਪੱਲੇ ਤਾਂ। ਬਹੁਤ ਖੱਡੇ ਵੱਜ ਗਏ ਨੇ।
ਰੇਤਾ ਚੜ੍ਹ ਗਿਆ ਪਾਣੀਆਂ ਤੇ, ਪਾਣੀ ਆ।
ਮੇਰਾ ਨਾਮ ਸੁਮਨਜੀਤ ਕੌਰ ਹੈ, ਮੇਰਾ ਪਿੰਡ ਘੁਰਕਾ ਹੈ ਤੇ ਗੁੱਦੜ ਭੈਣੀ ਦੇ ਨਾਲ ਹੀ ਹੈ। ਸਾਡੇ ਜੋ ਕਿ ਪਿੰਡ 'ਚ ਬਹੁਤ ਪਾਣੀ ਆ ਚੁੱਕਾ ਹੈ। ਪਾਣੀ ਨਾਲ ਸਾਡੀ ਸਾਰੀਆਂ ਜ਼ਮੀਨਾਂ ਖਰਾਬ ਹੋ ਗਈਆਂ, ਸਾਡੇ ਘਰ ਵੀ ਕੁਝ ਡਿੱਗ ਚੁੱਕੇ ਆ ਤੇ ਕੁਝ ਖਰਾਬ ਹੋ ਗਿਆ, ਬਹੁਤ ਬੁਰੀ ਹਾਲਤ ਹੋ ਗਈ। ਸਾਡਾ ਸਮਾਨ ਵੀ ਵਿੱਚ ਹੀ ਖਰਾਬ ਹੋ ਗਿਆ, ਡੁੱਬ ਗਿਆ। ਤੇ ਕੁਝ ਇਹੋ ਜਿਹੇ ਵੀ ਲੋਕ ਨੇ ਸਾਡੇ ਪਿੰਡ ਦੇ ਜਿਹੜੇ ਅੱਜ ਵੀ ਘਰਾਂ 'ਚ ਬੈਠੇ ਆ, ਜੋ ਕਿ ਆਪਣਾ ਸਮਾਨ ਦੀ ਖਾਤਰ ਬੈਠੇ ਆ ਵੀ ਸਾਡਾ ਸਮਾਨ ਚੋਰੀ ਨਾ ਹੋ ਜਾਵੇ। ਬਾਕੀ ਕੁਝ ਚੋਰ ਜਾਂਦੇ ਆ, ਸਾਡਾ ਸਮਾਨ ਵੀ ਚੋਰੀ ਕਰ ਲੈਂਦੇ ਨੇ। ਸਾਨੂੰ ਇਹ ਵੀ ਡਰ ਹੁੰਦਾ, ਅਸੀਂ ਆਪਣਾ ਸਾਰਾ ਸਮਾਨ ਰੱਖ ਆਏ ਆ ਤੇ ਅਸੀਂ ਇੱਥੇ ਬੈਠੇ ਆ ਦਾਣਾ ਮੰਡੀ ਲੱਗ ਤੇ ਸਾਡੀ ਜ਼ਮੀਨਾਂ ਖਰਾਬ ਹੋ ਗਈਆਂ। ਸਾਡੀ ਮੰਗ ਇਹ ਹੈਗੀ ਆ, ਜਿਹੜੇ ਬੱਚੇ ਇੰਨੇ ਪੜ੍ਹੇ ਬੈਠੇ ਨੇ, ਜਿਹੜੇ ਬਾਰਡਰ ਪੱਟੀ ਤੇ ਰਹਿੰਦੇ ਨੇ, ਉਹਨਾਂ ਵੀ ਸਰਕਾਰ ਵੱਲੋਂ ਕੋਈ ਸਹੂਲਤ ਕੱਢੀ ਜਾਵੇ, ਜਾਂ ਜੇ ਸਾਨੂੰ ਸਰਕਾਰੀ ਜੌਬ ਨਹੀਂ ਦੇ ਸਕਦੇ, ਸਾਨੂੰ ਪ੍ਰਾਈਵੇਟ ਸਹੂਲਤ ਕੀਤੀ ਜਾਵੇ ਵੀ 25,000 ਜਾਂ 20,000 'ਚ ਸਾਨੂੰ ਜੌਬ ਦਿੱਤੀ ਜਾਵੇ। ਸਾਡੀ ਇਹ ਮੰਗ ਹੈਗੀ ਹੈ ਬਸ।
ਪਰਿਵਾਰ ਦਾ ਇੱਕ ਇੱਕ ਮੈਂਬਰ ਲਾਇਆ ਜਾਵੇ, ਕੋਈ ਭਾਵੇਂ ਪ੍ਰਾਈਵੇਟ ਜੌਬ ਦਿੱਤੀ ਜਾਵੇ ਤੇ ਭਾਵੇਂ ਕੋਈ ਸਰਕਾਰੀ ਦਿੱਤੀ ਜਾਵੇ।
ਮੇਰਾ ਨਾਮ ਅਨੀਤਾ ਰਾਣੀ ਹੈ, ਪਿੰਡ ਮੇਰਾ ਗੁੱਦੜ ਭੈਣੀ ਹੈ। ਸਾਡੀ ਹੁਣ ਇਹੀ ਮੰਗ ਹੈ ਕਿ ਸਾਡੇ ਤੱਕ ਹੁਣ ਕੋਈ ਰਾਸ਼ਨ ਨਾ ਪਹੁੰਚਾਇਆ ਜਾਵੇ, ਸਾਡੀਆਂ ਜ਼ਮੀਨਾਂ ਦਾ ਸਰਵਾ ਕੀਤਾ ਜਾਵੇ, ਜੋ ਸਾਡੀਆਂ ਜ਼ਮੀਨਾਂ ਖਰਾਬ ਹੋ ਚੁੱਕੀਆਂ ਨੇ। ਸਾਨੂੰ ਸਹੂਲਤ ਕੁਝ ਖਾਦ, ਬੀਜ, ਟਰੈਕਟਰ ਦੀ ਦਿੱਤੀ ਜਾਵੇ, ਸਾਡੇ ਘਰਾਂ ਦਾ ਸਰਵਾ ਕੀਤਾ ਜਾਵੇ, ਜੋ ਕਿ ਸਾਡੇ ਘਰਾਂ ਵਿੱਚ ਪਾਣੀ ਬਹੁਤ ਜ਼ਿਆਦਾ ਹੈਗਾ, ਜੋ ਡਿੱਗਣ ਦਾ ਵੀ ਖਤਰਾ ਹੈ।
ਕੋਈ ਕਈ ਡਿੱਗ ਵੀ ਗਏ ਨੇ।
ਕੁਝ ਮਕਾਨਾਂ ਦੀ ਸਹੂਲਤ ਦਿੱਤੀ ਜਾਵੇ।
ਮੇਰਾ ਨਾਮ ਜੀ ਗਿੱਲੋ ਹੈ। ਸਾਡੀ ਇਹ ਮੰਗ ਹੈ ਵੀ ਖੇਤੀ ਤਾਂ ਡੁੱਬ ਗਈ, ਹੋਵੇ ਵੀ ਕਹੀਂ ਪਾਵਾਂਗੇ, ਹੁਣ ਦਿਹਾੜੀ ਦਾ ਪੱਥਾ ਤਾਂ ਬੰਦ ਹੋ ਗਿਆ। ਕੁਝ ਗਰੀਬਾਂ ਬਾਰੇ ਸੋਚਿਆ ਜਾਵੇ ਤੇ ਜਿਨ੍ਹਾਂ ਦੀ ਨਹੀਂ ਖੇਤੀ ਹੈਗੀ, ਉਹਨੂੰ 5 ਮਰਲੇ ਥਾਂ ਦਿੱਤੀ ਜਾਵੇ ਤੇ ਮਕਾਨ ਬਣਾ ਕੇ ਦਿੱਤਾ ਜਾਵੇ।
ਤੁਹਾਡੀ ਜ਼ਮੀਨ ਹੈਗੀ ਹੈ?
ਨਹੀਂ ਹੈਗੀ। ਤੇ ਸਾਡੀ ਸ਼ਾਦੀ ਕੁੜੀਆਂ ਦੀ ਕਰਨੀ ਹੈ, ਤੇ ਉਹ ਸਾਨੂੰ ਤੇ ਮੁਸ਼ਕਲ ਲੱਗਦੀ ਪਈ, ਅਗਲਾ ਕਰਜ਼ਾ ਨਹੀਂ ਉਤਰਾ, ਹੁਣ ਕਿਵੇਂ ਲਾਵਾਂਗੇ?
ਕੱਲ ਨੂੰ ਕੁੜੀਆਂ ਦਾ ਵਿਆਹ ਕਰਨਾ ਹੈ ਤੇ ਕਿਸ ਹਾਲਾਤ ਨਾਲ ਕਰ ਸਕੀਏ?
ਬੇਟੀਆਂ ਦੀ ਸ਼ਾਦੀਆਂ ਵਾਸਤੇ ਕੋਈ ਸਹੂਲਤ ਦਿੱਤੀ ਜਾਵੇ।
ਹਰੇਕ ਦੀ ਗੁੜੀਆ ਤਿੰਨ ਤਿੰਨ, ਕਿਸੇ ਦੀ ਚਾਰ ਚਾਰ ਏ, ਮੈਰਿਜ ਕਰਨੀ ਹੈ, ਉਹਨਾਂ ਬਾਰੇ ਕੋਈ ਸਹੂਲਤ ਜ਼ਰੂਰ।
ਹਾਂਜੀ, ਇਹ ਪਰਿਵਾਰ ਜਿਹੜੇ ਹੈਗੇ ਆ, ਇਹਨਾਂ ਦੇ ਤਕਰੀਬਨ ਤਿੰਨ ਤਿੰਨ ਬੇਟੀਆਂ, ਇੱਕ ਇੱਕ ਬੇਟਾ ਹੈਗਾ। ਸਾਰੇ ਕਿਰਤੀ ਲੋਕ ਹੈਗੇ ਆ, ਕੋਈ ਗੁਜ਼ਾਰਾ ਕਰਦੇ ਹੈਗੇ ਆ ਦਿਹਾੜੀਆਂ ਵਗੈਰਾ ਕਰਕੇ। ਤੇ ਇਹਨਾਂ ਦੀ ਮੰਗ ਹੈਗੀ ਹੈ ਵੀ ਇੱਕ ਤਾਂ ਇਹ ਕਹਿੰਦੇ ਵੀ ਸਾਡੇ ਜਿਹੜੇ ਹੈਗੇ ਆ, ਜਦੋਂ ਅਸੀਂ ਘਰੇ ਵਾਪਸ ਜਾਵਾਂਗੇ, ਪਾਣੀ ਲਹਿ ਗਿਆ, ਤਾਂ ਸਾਡੀਆਂ ਜ਼ਮੀਨਾਂ ਵਗੈਰਾ ਜਦੋਂ ਅਸੀਂ ਬਣਾਉਣੀਆਂ, ਉਹਦੇ ਵਿੱਚ ਸਾਡੀ ਹੈਲਪ ਕੀਤੀ ਜਾਵੇ। ਤਾਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਵੀ ਇਹੀ ਹੈਗਾ ਵੀ ਕਿਉਂਕਿ ਰਾਸ਼ਨ ਵਗੈਰਾ ਬਹੁਤ ਆ ਚੁੱਕਿਆ ਹੈਗਾ ਤੇ ਪੱਠੇ ਵੀ, ਤੂੜੀ ਵਗੈਰਾ ਵੀ ਬਥੇਰੀ ਹੈਗੀ ਆ, ਤੇ ਵੀ ਹੁਣ ਇਹ ਅਪੀਲ ਹੈਗੀ ਆ ਵੀ ਲੋਕਾਂ ਨੂੰ ਜੋ ਵੀ ਕੋਈ ਇਹਨਾਂ ਦੀ ਸਹਾਇਤਾ ਕਰਨਾ ਚਾਹੁੰਦਾ ਹੈਗਾ, ਜਾਂ ਤਾਂ ਉਹ ਜਦੋਂ ਇਹਨਾਂ ਦੀਆਂ ਪਾਣੀ ਉੱਤਰ ਗਿਆ, ਅੱਜ ਇਹਨਾਂ ਨੂੰ 10% ਲੋੜ ਹੈਗੀ, ਉਦੋਂ ਇਹਨਾਂ ਨੂੰ 90% ਹੋਣੀ ਹੈ ਜਿੱਦੇ ਪਾਣੀ ਉੱਤਰ ਗਿਆ, ਕਿਉਂਕਿ ਇਹਨਾਂ ਦੀ ਜ਼ਮੀਨਾਂ ਦੇ ਵਿੱਚ ਮਿੱਟੀਆਂ ਜਿਹੜੀਆਂ ਹੈਗੀਆਂ, ਉਹ ਟੋਏ ਟਿੱਬੇ ਬਣ ਜਾਣੇ ਹੈਗੇ ਆ। ਜ਼ਮੀਨ ਨੂੰ ਜਿਹੜਾ ਉਹਨੂੰ ਵਾਹੀਯੋਗ ਕਰਨ ਦੇ ਲਈ ਉਹਦੇ ਤੇ ਵੀ ਤੇਲ ਦਾ ਖਰਚਾ ਹੋਣਾ ਹੈਗਾ। ਬਾਕੀ ਜਿਨ੍ਹਾਂ ਦੇ ਮਕਾਨ ਵਗੈਰਾ ਢਹਿ ਗਏ ਆ ਜਾਂ ਜਿਨ੍ਹਾਂ ਦੀ ਰਿਪੇਅਰ ਕਰਨ ਵਾਲੀ ਹੈਗੀ, ਉਹ ਕੀਤੀ ਜਾਵੇ। ਤੇ ਉਹਦੇ ਲਈ ਮੈਂ ਵੀ ਜਿਹੜੇ ਜਿਹੜੇ ਵੀ ਸੱਜਣ, ਕੋਈ ਵੀ NGO, ਕੋਈ ਵੀ ਜਿਹੜੀਆਂ ਸੰਸਥਾਵਾਂ ਹੈਗੀਆਂ, ਜੇ ਕੋਈ ਵੀ ਇਹਨਾਂ ਦੀ ਸਹਾਇਤਾ ਕਰਨਾ ਚਾਹੁੰਦੇ ਆ ਤੇ ਪਲੀਜ਼ ਹੁਣ ਕੋਈ ਰਾਸ਼ਨ ਵਗੈਰਾ ਨਾ, ਸਿਰਫ ਭਾਵੇਂ ਆ ਕੇ ਟਰੈਕਟਰ ਲਿਆ ਕੇ ਆਪਦਾ ਤੇਲ ਪਾ ਕੇ ਇਹਨਾਂ ਨੂੰ ਬੀਜ ਜਾਂ ਇਹਨਾਂ ਨੂੰ ਜਿਹੜੀ ਹੈਗੀ ਰੇਹ ਵਗੈਰਾ ਜਾਂ ਇਹਨਾਂ ਦੇ ਮਕਾਨਾਂ ਦੀ ਉਹ ਕਰਾਈ ਜਾਵੇ, ਉਹਦੇ ਲਈ ਪੇਮੈਂਟ ਦਿਓ ਜਾਂ ਖੁਦ ਆ ਕੇ ਇਹਨਾਂ ਦੇ ਕਰਾਓ ਇਹ ਕੰਮ।